ਮੰਮੀ, ਉਦਾਂ ਤੁਹਾਨੂੰ ਇੱਕ ਗੱਲ ਕਵਾਂ, ਇਹ ਨਾ ਭਾਬੀ ਹੁਣੀ ਉੱਠਦੇ ਬੜੀ ਲੇਟ ਆ।
ਹਵਾ ਪਤਾ ਕਿਉਂ ਬਦਲੀ ਏ? ਉਹ ਨਿੱਕੀ ਉਹਨੂੰ ਪੱਟੀਆਂ ਪੜ੍ਹਾਉਂਦੀ ਰਹਿੰਦੀ ਏ।
ਆ ਉਂਗਲ ਜੀ ਨਾ ਮੇਰੇ ਵੱਲ ਨੂੰ ਕਰੋ, ਮੈਂ ਤੋੜ ਦੇਣੀ ਆ।
ਨੀ ਅੱਜ ਤੇਰੀ ਇੰਨੀ ਹਿੰਮਤ ਆ ਵੀ ਮੇਰੀ ਹੱਥੀਂ ਪੈ ਗਈ, ਛੱਡ, ਤੇਰੀ ਮੈਂ ਗੁੱਤ ਦੀ ਜੀ ਘੁਮਾ ਦੇਣੀ ਫੜ ਕੇ।
ਦੱਸ ਲਈ?
ਹਾਂਜੀ, ਇਹਨੇ ਦੱਸ ਲਿਆ ਸੀ। ਲੈ, ਬੱਤੀ ਵੀ ਤੁੜ ਗਈ ਓ ਤੇ ਕੱਪੜੇ ਵਿੱਚੇ ਰਹਿ ਗਏ ਓ। ਆ ਨਵ ਆਈ ਦਾ ਨਾ ਕੋਈ ਸੁੱਖ ਨਹੀਂ ਆ, ਬੰਦਾ ਲਾਗੋਂ ਨਾ ਕੰਮ ਹੀ ਕਰਾ ਦਿੰਦਾ। ਜੇ ਲਾਗੋਂ ਕੰਮ ਕਰਾਵੇ ਨਾ, ਮੇਰੇ ਕੱਪੜੇ ਹੁਣ ਧੁੱਪ ਵੀ ਜਾਣੇ ਸੀ। ਧੁੱਪ ਵੀ ਕਿੰਨੀ ਚੜ੍ਹ ਗਈ ਆ, ਹੁਣ ਨਾ ਹੱਥ ਨਾਲ ਹੀ ਧੋਣੇ ਪੈਣੇ ਆ। ਚੱਲ ਆ ਪਹਿਲਾਂ ਸੁੱਕਣੇ ਪਾਉਣੀ, ਫੇਰ ਧੋ ਲੈਣੀ ਆ। ਮੈਂ ਨਾ ਥੱਕ ਹੀ ਗਈ ਆ, ਆਰਾਮ ਕਰਨੀ ਆ, ਫੇਰ ਵੇਹਨੀ ਆ ਕੀ ਕਰਨਾ ਵਾ। ਆਹ ਭਲਾ ਵੇਖਾਂ ਕੀ ਕਰਨ ਡੀਆਂ ਮਾਵਾਂ ਧੀਆਂ। ਵੇਖ ਹਾਂ, ਆਹ ਕਿੱਦਾਂ ਸੁੱਤੀਆਂ ਵਾ। ਇਹਨਾਂ ਨੂੰ ਨਾ ਕੋਈ ਫਿਕਰ ਫਾਕਾ ਨਹੀਂ ਹੈਗਾ, ਜਿੱਦਾਂ ਰੱਬ ਦੇ ਨਾ ਵਿਆਹ ਆਈਆਂ ਹੁੰਦੀਆਂ ਵਾ।
ਭੁੱਖ ਬੜੀ ਲੱਗੀ ਆ, ਸਵੇਰ ਦੀਆਂ ਦੋ ਰੋਟੀਆਂ ਖਾਧੀਆਂ। ਮੰਮੀ ਨੂੰ ਉਠਾਉਣੀ ਆ। ਮੰਮੀ, ਮੰਮੀ। ਉੱਠੋ ਹਾਂ ਤਾਂ। ਇਹ ਭੁੱਖ ਬੜੀ ਲੱਗੀ ਆ।
ਭੁੱਖ ਲੱਗੀ?
ਹਾਂਜੀ, ਤੁਹਾਨੂੰ ਨਹੀਂ ਲੱਗੀ?
ਮੈਨੂੰ ਤਾਂ ਨਹੀਂ ਲੱਗੀ ਅਜੇ।
ਮੈਨੂੰ ਤੇ ਬੜੀ ਮੰਮੀ ਭੁੱਖ ਲੱਗੀ ਆ, ਮੇਰਾ ਤੇ ਜੀ ਕਰਨ ਡਿਆ ਕੁਝ ਖਾਵਾਂ।
ਚੱਲ ਕੋਈ ਨਹੀਂ, ਮੈਂ ਕਵਲ ਨੂੰ ਆਹਨੀ ਆ, ਤੈਨੂੰ ਨਾ ਫੁਲਕਾ ਲਾ ਦਿੰਦੀ।
ਨਹੀਂ ਮੰਮੀ, ਮੇਰਾ ਨਹੀਂ ਰੋਟੀ ਖਾਣ ਨੂੰ ਦਿਲ ਕਰਨ ਡਿਆ, ਉਹ ਤੇ ਮੈਂ ਸਵੇਰੇ ਵੀ ਖਾਧੀ ਸੀ, ਹੁਣ ਨਾ ਹੋਰ ਕੁਝ ਖਾਣ ਨੂੰ ਜੀ ਕਰਨ ਡਿਆ ਵਾ।
ਹੋਰ ਕੁਝ ਕੀ ਖਾਣਾ ਈ? ਜੋ ਖਾਣਾ ਈ ਦੱਸ ਦੇ, ਉਹੋ ਬਣਾ ਦਿੰਨੇ ਆ।
ਮੰਮੀ, ਜਿੱਦਣ ਦੀ ਮੈਂ ਆਈ ਆ ਨਾ, ਉਦਣ ਦੇ ਪਕੌੜੇ ਨਹੀਂ ਬਣਾਏ ਤੇ ਮੇਰਾ ਬੜਾ ਹੀ ਜੀ ਕਰਨ ਡਿਆ ਵਾ ਖਾਣ ਨੂੰ। ਤੇ ਕਵਲ ਭਾਬੀ ਨੂੰ ਤੁਸੀਂ ਕਹੋ ਹਾਂ ਕਿ ਪਕੌੜੇ ਬਣਾ ਦੇਣ, ਉਹ ਬਣਾਉਂਦੇ ਵੀ ਕਿੰਨੇ ਸਵਾਦ ਨੇ। ਤੇ ਉਹਨਾਂ ਨੂੰ ਕਿਹੋ ਪਿਆਜ਼ਾਂ ਵਾਲੇ ਤੇ ਆਲੂ ਵਾਲੇ ਬਣਾ ਦੇਣ।
ਕਵਲ ਤੇ ਕੱਪੜੇ ਧੋਣ ਡਈ ਆ, ਤੇ ਜਾ ਭਲਾ ਵੇਖ ਹਾਂ, ਜੇ ਧੋਤੇ ਹੋਣਗੇ ਨਾ ਤੇ ਫੇਰ ਉਹਨੂੰ ਆਖ ਦਈਂ, ਤੇ ਜੇ ਨਾ ਧੋਤੇ ਹੋਣਗੇ ਨਾ ਫੇਰ ਨਾ ਆਖੀਂ, ਉਹਨੇ ਕੱਪੜੇ ਵਿੱਚ ਹੀ ਛੱਡ ਕੇ ਤੇ ਆ ਜਾਣਾ ਵਾ। ਤੇ ਤੈਨੂੰ ਪਤਾ ਫੇਰ ਸਾਰਾ ਦਿਨ ਗਿੱਲਾ ਪੀਣ ਪਿਆ ਰਹਿਣਾ ਵਾ, ਨਾਲੇ ਬੱਤੀ ਤੇ ਅੱਗੇ ਹੀ ਓਨੀ ਕੁ ਆਉਂਦੀ ਏ, ਉਹਨੇ ਇੱਧਰ ਆ ਜਾਣਾ ਤੇ ਕੱਪੜੇ ਫੇਰ ਪਏ ਰਹਿਣੇ ਨੇ।
ਮੰਮੀ, ਉਦਾਂ ਤੁਹਾਨੂੰ ਇੱਕ ਗੱਲ ਕਵਾਂ, ਇਹ ਨਾ ਭਾਬੀ ਹੁਣੀ ਉੱਠਦੇ ਬੜੀ ਲੇਟ ਆ। ਜਦੋਂ ਪਤਾ ਵਾ ਕਿ ਸਾਰਾ ਕੰਮ ਅਹੀਂ ਕਰਨਾ, ਤਾਂ ਬੰਦਾ ਟਾਈਮ ਨਾਲ ਉੱਠ ਕੇ ਤੇ ਛੇਤੀ ਛੇਤੀ ਆਪਣਾ ਕੰਮ ਧੰਦਾ ਨਿਬੇੜ ਲੈਂਦਾ ਵਾ। ਪਰ ਨਾ ਇਹ ਤੇ ਲਮਕਾ ਹੀ ਲਮਕਾ ਛੱਡਦੀਆਂ ਨੇ ਕੰਮ। ਮੰਮੀ, ਕਿਤੇ ਕਿੰਨਾ ਕੁ ਹੁੰਦਾ ਵਾ, ਦੋ ਜਾਣੀਆਂ ਨੇ, ਝੱਟ ਕੰਮ ਹੋ ਜਾਂਦਾ ਵਾ। ਚਲੋ ਅੱਜ ਮੰਨਿਆ ਉਹ ਚਲ ਗਈ ਐ, ਤੇ ਭਾਬੀ ਨੂੰ ਚਾਹੀਦਾ ਸੀ ਟਾਈਮ ਨਾਲ ਉੱਠ ਕੇ ਤੇ ਸਾਰਾ ਕੰਮ ਧੰਦਾ ਕਰ ਲੈਂਦੇ। ਤੇ ਹੁਣ ਤੁਸੀਂ ਮੇਰੇ ਤੋਂ ਹਿਸਾਬ ਲਾਓ, ਜਦੋਂ ਇਹ ਨਹੀਂ ਸੀ ਨਾ ਵਿਆਹੀਆਂ ਆਈਆਂ, ਉਦੋਂ ਵੇਖ ਲਓ ਮੈਂ ਸਾਰਾ ਕੰਮ ਟਾਈਮ ਨਾਲ ਨਿਬੇੜ ਲੈਂਦੀ ਹੁੰਦੀ ਹਾਂ ਤੇ ਉਹੋ ਹੀ ਆਦਤ ਮੇਰੀ ਉੱਥੇ ਆ। ਉੱਥੇ ਮੈਂ ਟਾਈਮ ਨਾਲ ਹੀ ਸਾਰਾ ਕੰਮ ਕਰ ਲੈਂਦੀ 8 ਵਜੇ ਨੂੰ। ਮੁੜ ਕੇ ਸਾਰਾ ਦਿਨ ਬੰਦਾ ਆਪਣਾ ਹੋਰ ਜਿਹੜਾ ਮਰਜ਼ੀ ਕੰਮ ਕਰਦਾ ਰਹੇ। ਪਰ ਇਹ ਤੇ ਨਾ ਹੌਲੀ ਹੌਲੀ ਜਿੱਲਿਆਂ ਵਾਂਗੂ ਕੰਮ ਕਰਦੀਆਂ ਨੇ ਵੀ ਅਗਲੇ ਨੂੰ ਪਤਾ ਲੱਗੇ ਕਿ ਅਸੀਂ ਬੜਾ ਕੰਮ ਕਰਨ ਦੀਆਂ ਵਾਂ। ਸਾਰੀ ਦੁਨੀਆ ਇੰਨੇ ਹੀ ਕੰਮ ਕਰਦੀਆਂ ਨੇ ਜਿੰਨੇ ਇਹ ਕਰਦੀਆਂ ਵਾਂ। ਇਹ ਤਾਂ ਮੰਮੀ ਇਦਾਂ ਸ਼ੋਅ ਕਰਾਉਂਦੀਆਂ ਕਿ ਜਿੱਦਾਂ ਇਹ ਕੋਈ ਅਲੋਕਾਰੀ ਕੰਮ ਕਰਨ ਦੀਆਂ ਵਾ।
ਨਹੀਂ, ਮੈਂ ਤੇ ਇਹਨਾਂ ਨੂੰ ਬਥੇਰਾ ਆਖ ਆਖ ਕੇ ਹਟ ਗਈ ਆਂ, ਸਿਰ ਦੀਆਂ ਠੀਕਰੀਆਂ ਭੰਨ ਛੱਡੀਆਂ ਨੇ। ਇਹਨਾਂ ਨੇ ਕੰਮ ਤੇ ਉਹੋ ਹੀ ਕਰਨਾ ਹੁੰਦਾ, ਸਿਆਣਿਆਂ ਦੇ ਨੇ ਗਿੱਲਾ ਪੀਣ ਪਾ ਕੇ ਬਹਿ ਰਹਿੰਦੀਆਂ ਨੇ। ਮੈਂ ਹੁਣ ਆਖਣੋਂ ਹੀ ਹਟ ਗਈ ਆਂ, ਜਿੱਦਾਂ ਮਰਜ਼ੀ ਕਰਨ, ਜਿੱਦਾਂ ਮਰਜ਼ੀ ਨਾ ਕਰਨ। ਵੱਡੀ ਤੇ ਬਥੇਰਾ ਕਰਦੀ ਹੁੰਦੀ ਸੀ।
ਪਰ ਮੰਮੀ, ਉਹਦੀ ਵੀ ਨਾ ਹੁਣ ਹਵਾ ਹੀ ਬਦਲੀ ਏ।
ਹਵਾ ਪਤਾ ਕਿਉਂ ਬਦਲੀ ਏ? ਉਹ ਨਿੱਕੀ ਉਹਨੂੰ ਪੱਟੀਆਂ ਪੜ੍ਹਾਉਂਦੀ ਰਹਿੰਦੀ ਏ, ਜੋ ਉਹ ਆਂਦੀ ਏ ਨਾ ਉਦਾਂ ਹੀ ਉਹ ਕਰਦੀ ਏ, ਨਹੀਂ ਤੇ ਅੱਗੇ ਤੁਰੀ ਰਹਿੰਦੀ ਹੁੰਦੀ ਸੀ ਆਪਣੇ ਕੰਮ ਧੰਦੇ ਨੂੰ।
ਆਪ ਤੇ ਮੰਮੀ ਉਹਨੇ ਕੁਝ ਕਰਨਾ ਨਹੀਂ ਆ ਤੇ ਇਹਨੂੰ ਵੀ ਵਿਗਾੜ ਛੱਡਿਆ ਵਾ। ਮੈਂ ਨਾ ਹੁਣ ਵੇਖਦੀ ਆ, ਜੇ ਭਾਬੀ ਨੇ ਕੰਮ ਕਰ ਲਿਆ ਹੋਊਗਾ ਨਾ ਤੇ ਫਿਰ ਉਹਨਾਂ ਨੂੰ ਕਵਾਂਗੇ ਪਕੌੜੇ ਬਣਾ ਦੇਣਗੇ।
ਆਹੋ, ਚੱਲ ਜਾ ਉਹਨੂੰ ਕਹਿ ਦੀਂ।
ਭਾਬੀ ਜੀ, ਕੀ ਵੇਖਣ ਡਏ ਹੋ?
ਨਾ, ਕੁਝ ਨਹੀਂ, ਵੇਖਣਾ ਕੀ ਏ।
ਤੇ ਇੱਕ ਕੰਮ ਹੀ ਕਰ ਦੋ ਹਾਂ, ਮੈਨੂੰ ਨਾ ਭੁੱਖ ਬੜੀ ਲੱਗੀ ਆ ਤੇ ਕੁਝ ਖਾਣ ਨੂੰ ਬਣਾ ਦੋ ਹਾਂ ਮੈਨੂੰ।
ਜੇ ਨਾ ਤੈਨੂੰ ਭੁੱਖ ਲੱਗੀ ਏ, ਰੋਟੀ ਪੱਕੀ ਏ, ਜਾ ਜਾ ਕੇ ਖਾ ਲਾ।
ਰੋਟੀ ਖਾਣ ਨੂੰ ਨਹੀਂ ਦਿਲ ਕਰਨ ਡਿਆ, ਪਕੌੜੇ ਬਣਾ ਦੋ ਹਾਂ, ਤੁਸੀਂ ਕਿੰਨੇ ਸਵਾਦ ਬਣਾਉਂਦੇ ਹੋ।
ਨਾ, ਮੇਰੇ ਕੋਲ ਨਹੀਂ ਬਣਦੇ, ਮੈਂ ਨਾ ਥੱਕ ਗਈ ਆਂ, ਤੂੰ ਆਪੇ ਬਣਾ ਲਾ ਜਾ ਕੇ। ਹਜੇ ਕੱਪੜੇ ਧੋਣੇ ਆ, ਵਿੱਚੇ ਹੀ ਰਹਿ ਗਏ ਨੇ, ਬੱਤੀ ਵੀ ਤੁੜ ਗਈ ਏ।
ਕੋਈ ਨਹੀਂ ਭਾਬੀ ਜੀ, ਹੁਣ ਬੱਤੀ ਆਊਗੀ ਤੇ ਫੇਰ ਹੀ ਕੱਪੜੇ ਧੁੱਪਣੇ ਆ, ਤੇ ਓਨਾ ਚਿਰ ਤੁਸੀਂ ਮੈਨੂੰ ਪਕੌੜੇ ਬਣਾ ਦਿਓ ਹਾਂ, ਇੱਥੇ ਵੀ ਵਿਹਲੇ ਬੈਠੇ ਹੀ ਹੋ।
ਨਾ, ਮੈਂ ਨਾ ਥੱਕ ਗਈ, ਮੇਰਾ ਨਾ ਲੱਕ ਬੜਾ ਪੀੜ ਕਰਨ ਡਿਆ ਵਾ ਤੇ ਮੇਰੇ ਕੋਲ ਨਹੀਂ ਹੁਣ ਕੁਝ ਵੀ ਹੁੰਦਾ, ਜਾ ਜਾ ਕੇ ਆਪੇ ਕਰ ਲਾ।
ਨਹੀਂ, ਤੁਸੀਂ ਫੋਨ ਚਲਾਉਣ ਵਾਲੀ ਨਹੀਂ ਥੱਕੇ? ਜੇ ਥੱਕੇ ਹੋ ਤੇ ਘੜੀ ਆਰਾਮ ਕਰ ਦਿਓ, ਰੈਸਟ ਕਰ ਦਿਓ, ਆਣ ਕੇ ਤੇ ਫੋਨ ਚਲਾਉਣ ਲੱਗ ਪਏ ਹੋ। ਤੇ ਬਣਾ ਦਿਓ ਪਕੌੜੇ, ਫੇਰ ਕੀ ਹੈ, ਮੈਂ ਕਿਹੜਾ ਇੱਥੇ ਰੋਜ਼-ਰੋਜ਼ ਆਉਂਦੀ ਆ।
ਨਾ, ਮੈਂ ਜੋ ਮਰਜ਼ੀ ਕਰਾਂ, ਤੈਨੂੰ ਕੀ?
ਆਹ ਭਲਾ ਕਿੱਦਾਂ ਦੀ ਗੱਲ ਹੋਈ? ਮੈਂ ਤੁਹਾਡੇ ਨਾਲ ਇੰਨੇ ਪਿਆਰ ਨਾਲ ਬੋਲਣ ਡਈ ਤੇ ਤੁਸੀਂ ਗਾੜੀਓਂ ਮੇਰੇ ਨਾਲ ਲੜਨ ਡਏ ਹੋ।
ਜੇ ਤੂੰ ਨਹੀਂ ਨਾ ਬਣਾਉਣੇ ਤਾਂ ਜਾ ਜਾ ਕੇ ਮੰਮੀ ਨੂੰ ਕਹਿ ਦੇ, ਆਪੇ ਉਹ ਬਣਾ ਦਿੰਦੇ ਆ। ਮੇਰੇ ਵੱਲ ਜ਼ਰੂਰ ਆਈ, ਪਤਾ ਵਾ ਨਾ ਉਹ ਥੱਕੀ ਆਈ ਤਾਂ ਉਹਨੂੰ ਫੇਰ ਕਹਿਨੀ ਆ ਜਾ ਕੇ।
ਤੇ ਫੇਰ ਕੀ ਆ, ਘਰ ਦੇ ਕੰਮ ਇਦਾਂ ਹੀ ਕਰਨੇ ਪੈਂਦੇ ਆ। ਮੈਂ ਆਪਣੇ ਘਰ ਹੁੰਦੀ ਆ ਤੇ ਮੈਂ ਵੀ ਇਕੱਲੀ ਸਾਰੇ ਕੰਮ ਕਰਦੀ ਆ, ਤੁਸੀਂ ਤੇ ਇੱਥੇ ਫਿਰ ਵੀ ਦੋ ਤਿੰਨ ਜਾਣੇ ਹੋ।
ਜੇ ਤੂੰ ਉੱਥੇ ਕੰਮ ਕਰਨੀ ਏ, ਆਪਣੀ ਲੋੜ ਨੂੰ ਕਰਨੀ ਏ, ਸਾਨੂੰ ਕੀ ਸੁਣਾਉਣ ਡਈ ਏ?
ਮੈਂ ਤੁਹਾਨੂੰ ਸੁਣਾਉਣ ਨਹੀਂ ਡਈ, ਸਮਝਾਉਂਦੀ ਆ ਕਿ ਜੇ ਕੋਈ ਪ੍ਰਾਹੁਣਾ ਦਿਹਾੜੀ ਡੰਗ ਆ ਹੀ ਜਾਏ ਤੇ ਉਹ ਹੁਣ ਘਰ ਦੇ ਕੰਮ ਕਰੇ, ਆਪ ਬੈੱਡਾਂ ਤੇ ਚੜ੍ਹ ਕੇ ਬੈਠੇ ਰਹੋ, ਇਹ ਬੜੀ ਸੋਹਣੀ ਗੱਲ ਆ।
ਪਰੌਣੇ ਹੁੰਦੇ ਦਿਹਾੜੀ ਡੰਗ, ਤੇ ਤੂੰ ਕਿੱਦਾਂ ਦੀ ਆਈ, ਆਣ ਕੇ ਇੱਥੇ ਬੈਠੀ ਏ। ਜਾ ਜਾ ਕੇ ਆਪਣੀ ਮਾਂ ਲਾਗੇ ਨਾ ਸੌਂ ਲਾ ਤੇ ਜਾਂ ਆਪੇ ਜਾ ਕੇ ਕਰ ਲਾ, ਮੇਥੋਂ ਨਹੀਂ ਹੁੰਦਾ ਤੇ ਨਾ ਮੇਰੇ ਵੱਲ ਆਇਆ ਕਰ।
ਕਿਉਂ ਤੁਸੀਂ ਨਹੀਂ ਕਰਨਾ? ਮੈਂ ਕਾਹਦੇ ਲਈ ਕਰਾਂ ਕੰਮ? ਕੰਮ ਤੇ ਤੁਹਾਨੂੰ ਹੀ ਕਰਨਾ ਪੈਣਾ ਵਾ। ਮੈਨੂੰ ਪਕੌੜੇ ਬਣਾ ਕੇ ਦਿਓ, ਮੈਂ ਖਾਣੇ ਆ।
ਤੇਰੇ ਕੋਲ ਨਾ ਉਂਝ ਹੀ ਵੇਖ ਕੇ ਨਾ ਜਰਿਆ ਨਹੀਂ ਜਾਂਦਾ। ਵੇਖ ਲਿਆ ਹੋਣਾ ਨਾ ਮੈਨੂੰ ਆਉਂਦੀ ਨੂੰ ਤੇ ਉਸੇ ਵੇਲੇ ਮਗਰੇ ਹੀ ਆ ਗਈ ਆ, ਭਾਬੀ ਜੀ ਪਕੌੜੇ ਬਣਾ ਦਿਓ। ਪਕੌੜੇ ਤੇ ਨਹੀਂ ਮੈਥੋਂ ਬਣਦੇ ਹੈਗੇ। ਸਵੇਰ ਦੀਆਂ ਤੁਸੀਂ ਮਾਵਾਂ ਧੀਆਂ ਵਿਸਰੀਆਂ ਜੇ, ਉਦੋਂ ਨਹੀਂ ਤੁਹਾਨੂੰ ਚੇਤਾ ਆਇਆ?
ਫੇਰ ਕੀ ਹੋਇਆ ਭਾਬੀ ਜੇ ਬਣਾ ਦੇਣਗੇ ਤੇ? ਇੰਨੀਆਂ ਗੱਲਾਂ ਕਾਹਦੇ ਲਈ ਕਰਨ ਦੇ ਹੋ? ਜਾਓ ਉੱਠ ਕੇ ਤੇ ਪਕੌੜੇ ਬਣਾ ਕੇ ਦਿਓ ਮੈਨੂੰ। ਜਿੱਦਣ ਦੀ ਮੈਂ ਆਈ ਆ, ਦੱਸੋ ਮੈਨੂੰ ਕੋਈ ਚੀਜ਼ ਬਣਾ ਕੇ ਖਵਾਈ ਜੇ? ਉਹ ਸੁੱਕੀਆਂ ਰੋਟੀਆਂ ਖਵਾਉਂਦੇ ਜਿੱਦਾਂ ਦੀਆਂ ਤੁਸੀਂ ਆਪ ਖਾਂਦੇ ਹੋ। ਪ੍ਰਾਹੁਣੇ ਆਏ ਹੋਣ ਨਾ, ਲੋਕੀ ਕਿੰਨਾ ਚਾਅ ਕਰਦੇ ਨੇ। ਮੇਰੀ ਨਨਾਣ ਉੱਥੇ ਆਉਂਦੀ ਨਾ, ਮੈਂ ਭੱਜੀ ਫਿਰਦੀ ਉਹਦੇ ਅੱਗੇ ਪਿੱਛੇ, ਕਦੇ ਉਹਨੂੰ ਪਕੌੜੇ ਬਣਾ ਕੇ ਦੇ, ਕਦੇ ਸੇਵੀਆਂ ਬਣਾ ਕੇ ਦੇ। ਤੁਸੀਂ ਮੈਨੂੰ ਕਦੇ ਚੱਜ ਸਵਾਦ ਨਾਲ ਕੋਈ ਚੀਜ਼ ਨਹੀਂ ਖਵਾਈ ਹੈਗੀ। ਤੇ ਜਿੱਦਣ ਮੈਂ ਆਈ ਹਾਂ, ਉਦੋਂ ਵੀ ਬਿਸਕੁਟ ਤੇ ਭੁਜੀਏ ਨਾਲ ਚਾਹ ਪਿਆਈ। ਉਦੋਂ ਤੋਂ ਬਾਅਦ ਕੁਝ ਬਣਾਇਆ ਜੇ? ਜਾਓ ਪਕੌੜੇ ਬਣਾ ਕੇ ਦਿਓ।
ਆ ਵੇ ਨੀ ਮੇਰੇ ਹੱਥਾਂ ਵੱਲ ਵੇਖ ਲੈ, ਤੈਨੂੰ ਮੈਂ ਬਣਾ ਦਿੰਨੀ ਆ। ਜਿੱਦਣ ਭਾਜੀ ਤੈਨੂੰ ਖੜਨਗੇ ਨਾ, ਮੈਂ ਵੀ ਸ਼ੁਕਰ ਕਰਾਂਗੀ।
ਹੱਲੇ ਨਹੀਂ ਹੋਣਾ ਭਾਜੀ ਨੇ 5-7 ਦਿਨ। ਇਹ ਤੁਸੀਂ ਭੁਲੇਖਾ ਨਾ ਆਪਣੇ ਮਨ ਚੋਂ ਕੱਢ ਦੋ, ਐਵੇਂ ਸਕੀਮਾਂ ਨਾ ਲਾਈ ਜਾਓ ਕਿ ਮੈਥੋਂ ਚੱਲ ਜਾਣਾ ਵਾ। ਮੰਮੀ, ਉੱਠੋ ਨਾ, ਤੁਸੀਂ ਫੇਰ ਸੌਂ ਗਏ ਹੋ।
ਨਹੀਂ, ਸੁੱਤੀ ਤੇ ਨਹੀਂ ਮੈਂ। ਤੇ ਕੀ ਕਰਨ ਡਈ ਸੀ ਕਵਲ? ਉਹਨੂੰ ਕਿਹਾ ਈ?
ਕਿਹਾ ਵਾ ਮੰਮੀ, ਉਹ ਤੇ ਮੈਨੂੰ ਅੱਗੋਂ ਪੈ ਹੀ ਗਏ, ਆਪੇ ਕੱਢ ਕੇ ਖਾ ਲਓ, ਉਦੋਂ ਦੀਆਂ ਤੁਸੀਂ ਮਾਵਾਂ ਧੀਆਂ ਬੈੱਡ ਤੇ ਪਸਰੀਆਂ ਜੇ। ਹੁਣ ਮੈਂ ਬੈਠੀ ਆ ਤੇ ਉਹਨਾਂ ਨੂੰ ਤੁਹਾਨੂੰ ਪਕੌੜੇ ਖਾਣ ਦਾ ਚੇਤਾ ਆ ਗਿਆ। ਫਿਰ ਤੁਹਾਨੂੰ ਪਤਾ ਮੈਂ ਵੀ ਕਿਹੜੀ ਗਾੜੀਓਂ ਘੱਟ ਹਾਂ, ਮੈਂ ਕਿਹਾ ਕਢਾਵਾਂਗੀ ਤੇ ਤੁਹਾਡੇ ਕੋਲੋਂ ਹੀ।
ਚੰਗਾ ਕੀਤਾ ਈ।
ਹੁਣ ਡਏ ਨੇ ਕੱਢਣ।
ਚਲ ਚੰਗਾ, ਨਾਲੇ ਜਾਚ ਤੇ ਹੈਗੀ ਇਹਨੂੰ, ਜਾਣ ਕੇ ਪਖੰਡ ਕਰਦੀ ਏ।
ਤੇ ਹੋਰ ਮੰਮੀ, ਕਿੰਨੇ ਸਵਾਦ ਬਣਾਉਂਦੇ ਨੇ, ਪਰ ਇਹ ਕਿ ਮੈਨੂੰ ਬੜਾ ਪਏ ਗਾੜੀਓਂ।
ਚਲ ਕੋਈ ਗੱਲ ਨਹੀਂ, ਪਏ ਨੇ ਤੇ।
ਆ ਲੈ ਫੜੋ।
ਤੇ ਭਾਬੀ, ਸੌਸ ਨਹੀਂ ਹੈਗੀ? ਉਹ ਵੀ ਲਿਆ ਦਿਓ।
ਹੈਗੀ ਏ, ਲਿਆਉਣੀ ਆ।
ਮੰਮੀ, ਖਾ ਕੇ ਵੇਖੋ ਕਿੰਨੇ ਸਵਾਦ ਨੇ, ਫੜੋ ਸਹੀ। ਵੇਖਿਆ ਮੰਮੀ, ਆਇਆ ਨਾ ਮਜ਼ਾ?
ਆਹੋ, ਸਵਾਦ ਹੀ ਬੜੇ ਨੇ।
ਆ ਲਓ।
ਤੇ ਭਾਬੀ, ਕੌਲੀਆਂ ਵੀ ਲਿਆ ਦੇਣੀਆਂ ਸੀ, ਜਿਹੜਾ ਕੰਮ ਕਹੋ ਬਸ ਉਹੀ ਕਰਦੇ ਜੇ।
ਲਿਆ ਦਿੰਨੀ ਆ।
ਕਿੱਦਾਂ ਪਈ ਨੇ।
ਹੋਰ ਮੰਮੀ, ਕੰਮ ਕਹੋ ਤੇ ਔਖੇ ਤੇ ਬੜੇ ਹੁੰਦੇ ਆ। ਚਾਹ ਵੀ ਬਣਾ ਦਿਓ।
ਵੇਖਾਂ ਖਾਣ ਨੂੰ ਕਿੱਡੀਆਂ ਸੇਰ ਨੇ। ਨੀ ਵਿਹਲੀ ਕਿੱਥੇ ਆ, ਇੱਕ ਤੇ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ। ਉਹ ਵੀ ਨਾ ਆਪਣੇ ਪਿੰਡ ਗਈ ਓ, ਉਹਦੀ ਨਾ ਮੰਮੀ ਨਹੀਂ ਠੀਕ ਹੈਗੀ। ਨਹੀਂ ਨਹੀਂ, ਮੇਰੇ ਕੋਲ ਨਹੀਂ ਹਜੇ ਆਇਆ ਜਾਣਾ। ਤੁਹਾਨੂੰ ਵੀ ਪਤਾ ਮੇਰੀ ਨਨਾਣ ਇੱਥੇ ਆਈ ਆ, ਇੱਕ ਤੇ ਉਹ ਨਹੀਂ ਬਹਿਣ ਖਲੋਣ ਦਿੰਦੀ ਚੱਜ ਨਾਲ। ਜੇ ਮਿੰਟ ਕੁ ਬੰਦਾ ਵਿਹਲਾ ਹੋ ਕੇ ਬਹਿੰਦਾ ਨਾ, ਉਸੇ ਵੇਲੇ ਆ ਜਾਂਦੀ ਆ, ਭਾਬੀ ਮੈਨੂੰ ਆਹ ਬਣਾ ਦਿਓ ਤੇ ਮੈਨੂੰ ਉਹ ਬਣਾ ਦਿਓ। ਹੁਣ ਹਜੇ ਇਹਦਾ ਸਿਆਪਾ ਕਰਕੇ ਆਈ ਆਂ, ਪਕੌੜੇ ਮੰਗਣ ਡਈ ਸੀ, ਉਹ ਕੱਢ ਕੇ ਤੇ ਦੇ ਕੇ ਆਈ ਇਹਨੂੰ। ਕੀ ਪਤਾ ਵਾ ਭੈਣੇ, ਇਹਨੇ ਕਿੱਦਣ ਗਲੋਂ ਲੱਥਣਾ ਵਾ। ਆ ਸਾਰਾ ਕਸੂਰ ਨਾ ਆ ਮੇਰੀ ਸੱਸ ਦਾ ਈ ਓ, ਇਹਨੇ ਕੁਝ ਨਾ ਸਿਰ ਤੇ ਚੜ੍ਹਾਇਆ ਵਾ ਇਹਨੂੰ। ਦੱਸ ਨੀ ਕਿਹੜੀ ਸਕੀਮ ਆ ਇਹਨੂੰ ਘਰੋਂ ਹਾਂ, ਮੈਂ ਇਦਾਂ ਹੀ ਕਰਾਂਗੀ।
ਕਿਹਦੇ ਨਾਲ ਗਏ ਹੋ ਮੈਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਾਉਣ?
ਨਵ, ਕੀ ਕਹਿਣ ਡਈ ਆ?
ਕੀ ਕਹਿਣ ਆ? ਇੰਨੇ ਭੋਲੇ ਨਾ ਬਣੋ ਤੁਸੀਂ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ ਵੀ ਮੈਂ ਆਪਣੀ ਨਨਾਣ ਨੂੰ ਘਰੋਂ ਕੱਢਣਾ ਵਾ।
ਇੱਧਰ ਫੜਾ ਫੋਨ ਮੇਰਾ। ਤੂੰ ਨਾ ਕੰਧਾਂ ਨਾਲ ਲੱਗ ਕੇ ਨਾ ਗੱਲਾਂ ਹੀ ਸੁਣਦੀ ਰਿਹਾ ਕਰ, ਹੋਰ ਕੋਈ ਕੰਮ ਤੈਨੂੰ ਉਂਝ ਹੈ ਨਹੀਂਗਾ।
ਹੋਰ ਮੈਂ ਕੀ ਕੰਮ ਕਰਾਂ? ਮੈਂ ਤੇ ਉਦਾਂ ਬਾਹਰ ਚੱਲੀ ਹਾਂ ਤੇ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਵੀ ਨਨਾਣ ਨਨਾਣ ਕਰਨ ਦੇ, ਮੈਂ ਕਿਹਾ ਸੁਣਾ ਭਲਾ ਕਿਹੜੀ ਨਨਾਣ ਦੀਆਂ ਗੱਲਾਂ ਕਰਨ ਦੇ ਨੇ।
ਆਹੋ, ਮੈਂ ਤੇਰੀਆਂ ਹੀ ਗੱਲਾਂ ਕਰਦੀ ਹਾਂ ਵੀ ਇਹ ਜਿੱਦਾਂ ਦੀ ਮੇਰੀ ਨਨਾਣ ਆਈ ਹੈ ਨਾ, ਇਹਨੇ ਤੁਹਾਨੂੰ ਤੰਗ ਹੀ ਕੀਤਾ ਬੜਾ।
ਕੀ ਮੈਂ ਤੁਹਾਨੂੰ ਤੰਗ ਕੀਤਾ ਵਾ? ਕੀ ਮੈਂ ਇੱਥੇ ਤੁਹਾਡੇ ਤੇ ਫੱਟ ਮਾਰਤਾ ਵਾ ਕਿ ਜਿਹੜਾ ਤੁਸੀਂ ਮੇਰੇ ਤੋਂ ਇੰਨੇ ਹੀ ਤੰਗ ਆ ਗਏ ਹੋ?
ਨਾ ਤੂੰ ਕਿਤੇ ਬਹਿਣ ਖਲੋਣ ਨਹੀਂ ਦਿੰਦੀ। ਜੇ ਕੋਈ ਬੰਦਾ ਦੋ ਘੜੀਆਂ ਬਹਿ ਹੀ ਜਾਂਦਾ, ਤੂੰ ਉਸੇ ਵੇਲੇ ਕੰਮ ਡਾਹ ਦਿੰਦੀ ਆ। ਤੂੰ ਨਾ ਉਂਝ ਹੀ ਵੇਖ ਕੇ ਨਾ ਕਿਸੇ ਨੂੰ ਜਰਦੀ ਨਹੀਂ ਹੁੰਦੀ।
ਆ ਉਂਗਲ ਜੀ ਨਾ ਮੇਰੇ ਵੱਲ ਨੂੰ ਕਰੋ, ਮੈਂ ਤੋੜ ਦੇਣੀ ਆ।
ਨਹੀਂ, ਅੱਜ ਤੇਰੀ ਇੰਨੀ ਹਿੰਮਤ ਆ ਵੀ ਮੇਰੀ ਹੱਥੀ ਪੈ ਗਈ, ਛੱਡ, ਤੇਰੀ ਮੈਂ ਗੁੱਤ ਦੀ ਜੀ ਘੁਮਾ ਦੇਣੀ ਫੜ ਕੇ।
ਛੱਡੋ ਮੇਰੇ ਵਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਜਿੰਦਾ ਰਹਿ।
ਹੋਰ ਸੁਣਾਓ ਮੰਮੀ, ਠੀਕ ਠਾਕ ਜੇ ਨਾ?
ਸਭ ਠੀਕ ਠਾਕ ਹੈ, ਤੇ ਤੂੰ ਸੁਣਾ, ਜਿੱਥੇ ਗਿਆ ਹੈ ਟੈਸਟ?
ਮੰਮੀ, ਹੋ ਗਏ ਨੇ।
ਚੱਲ ਠੀਕ ਹੈ, ਤੇ ਚੱਲ ਤੂੰ ਅੰਦਰ ਮੇਰਾ ਪੁੱਤ, ਮੈਂ ਨਾ ਹਵੇਲੀ ਵੱਲੋਂ ਫੇਰਾ ਮਾਰ ਆਵਾਂ, ਲਵ ਆਪਣੇ ਸਹੁਰੇ ਗਿਆ ਵਾ।
ਅੱਛਾ, ਚਲੋ ਕੋਈ ਨਹੀਂ, ਹੋਵੋ।
ਤੁਹਾਡੀ ਇੰਨੀ ਹਿੰਮਤ ਕਿ ਤੁਸੀਂ ਮੇਰੇ ਤੇ ਹੱਥ ਚੁੱਕਿਆ? ਤੁਹਾਨੂੰ ਤੇ ਮੈਂ ਦੱਸਦੀ ਆ ਨਾ।
ਨਵਦੀਪ, ਕੀ ਹੋਣ ਡਿਆ ਆ?
ਹੁਣ ਕੀ ਪਿਆ ਵਾ ਪਿੰਦਰ, ਇਹਨਾਂ ਨੇ ਮੇਰੇ ਤੇ ਹੱਥ ਚੁੱਕਿਆ ਵਾ।
ਉਹ ਲੜਨ ਕਿਹੜੀ ਗੱਲੋਂ ਡਈਆਂ? ਕਿਹੜੀ ਗੱਲੋਂ ਹੱਥ ਚੁੱਕਿਆ ਏ?
ਐਵੇਂ ਬਿਨਾਂ ਮਤਲਬ ਦੀ ਲੜਾਈ ਪਾਈ ਇਹਨਾਂ ਨੇ।
ਨਾ ਤੂੰ ਆਪਣੀ ਸੱਚਾਈ ਦੱਸ ਹਾਂ, ਮੇਰੀ ਸੱਚਾਈ ਤੈਨੂੰ ਬੜੀ ਦਿਸਣ ਡਈ ਆ। ਇਹ ਜਿੱਦਾਂ ਦੀ ਭਾਜੀ ਆਈ ਹੈ ਨਾ, ਇੱਥੇ ਲੜਾਈ ਪਾਉਣ ਡਈ ਆ ਸਾਡੇ ਘਰ 'ਚ।
ਮੈਂ ਕਾਹਦੀ ਪਿੰਦਰ ਲੜਾਈ ਪਾਈ ਆ? ਇਹਨਾਂ ਨੇ ਮੇਰੇ ਚਪੇੜ ਮਾਰੀ ਪਹਿਲਾਂ।
ਉਹ ਮਾਰੀ ਕਿਹੜੀ ਗੱਲੋਂ, ਇਹ ਤੇ ਪਤਾ ਲੱਗੇ।
ਮੈਂ ਇੱਥੇ ਬੈਠੀ ਆਪਣੀ ਭੈਣ ਨਾਲ ਗੱਲ ਕਰਨ ਡਈ ਆ, ਇਹਨੇ ਆਣ ਕੇ ਮੇਰੀ ਉਂਗਲੀ ਫੜ ਕੇ ਮਰੋੜਤੀ ਏ ਤੇ ਫਿਰ ਮੈਂ ਥੱਪੜ ਮਾਰਿਆ।
ਨਵਦੀਪ, ਆਹ ਤੇ ਤੇਰੇ ਲਈ ਗੱਲ ਗਲਤ ਹੈ ਨਾ।
ਤੇ ਪਿੰਦਰ ਇਹ ਮੇਰੀਆਂ ਚੁਗਲੀਆਂ ਕਰਨ ਦੇ ਸੀ ਆਪਣੀ ਭੈਣ ਨਾਲ ਆ, ਫਿਰ ਇਹਨਾਂ ਵਾਸਤੇ ਥੋੜੀ ਸਹੀ ਆ।
ਉਹ ਚੱਲ ਚੁੱਪ ਕਰੋ।
ਚੁੱਪ ਕਿਉਂ ਕਰੋ ਵੀ? ਤੁਸੀਂ ਮੈਨੂੰ ਕਹੀ ਜਾਂਦੇ, ਇਹਨਾਂ ਨੂੰ ਕਹੋ ਹਾਂ ਵੀ। ਇੱਕ ਦਿਨ ਨਾਲੇ ਮੈਨੂੰ ਇਹਨਾਂ ਨੇ ਮਾਰਿਆ ਤੇ ਉੱਤੋਂ ਫੇਰ ਚਾਦਰ ਬਣਨ ਦੀ ਆ।
ਹੁਣ ਮੈਨੂੰ ਤੇ ਸਮਝ ਨਹੀਂ ਲੱਗਣ ਡਈ ਵੀ ਮੈਂ ਕਰਾਂ ਕੀ। ਹੁਣ ਉਹਨਾਂ ਦਾ ਕਸੂਰ ਕੱਢਾਂ ਕਿ ਤੇਰਾ ਕੱਢਾਂ?
ਮੇਰਾ ਪਿੰਦਰ ਕੋਈ ਕਸੂਰ ਨਹੀਂ ਹੈਗਾ ਵੀ, ਇਹੀ ਮੇਰੇ ਤੇ ਔਕੇ ਨੇ। ਜਿੱਦਣ ਦੀ ਮੇਰੇ ਤੇ ਆਈ ਆ ਨਾ, ਉਦੋਂ ਦੇ ਮੇਰੇ ਤੇ ਔਕੇ ਆ। ਮੈਂ ਤੇ ਕੌੜਾ ਘੁੱਟ ਕਰਕੇ ਤੇ ਇੱਥੇ ਬੈਠੀ ਆ ਵੀ ਚੱਲ ਮੇਰੇ ਜਿਹੜੇ 4 ਦਿਨ ਲੱਗਦੇ ਮੈਂ ਉਹੀ ਕੱਢ ਲਾਂ।
ਉਹ ਚੱਲ ਚੁੱਪ ਕਰ, ਆ ਮੈਂ ਤੈਨੂੰ ਲੈਣ ਹੀ ਆਇਆ।
ਵੇਖ ਹਾਂ ਕਿੱਡਾ ਹੁਣ ਭਾਜੀ ਦੇ ਸਾਹਮਣੇ ਰੋਣ ਧੋਣ ਦਾ ਨਾਟਕ ਕਰਨ ਡਈ ਆ ਵੀ ਮੈਂ ਇੱਥੇ ਬੜੀ ਦੁਖੀ। ਤੂੰ ਜਿੱਦਾਂ ਦੀ ਆਈ ਆ, ਸਾਨੂੰ ਕਿਤੇ ਬਹਿਣ ਦਿੱਤਾ ਈ ਚੱਜ ਨਾਲ?
ਉਹ ਚਲੋ ਭਾਬੀ ਜੀ, ਤੁਸੀਂ ਵੀ ਚੁੱਪ ਕਰੋ। ਨਵਦੀਪ, ਬਹਿ ਕੇ ਗੱਲ ਕਰੋ ਜਿਹੜੀ ਵੀ ਹੈਗੀ ਹੈ।
ਮੈਂ ਨੀ ਪਿੰਦਰ ਬਹਿਣਾ ਹੈਗਾ, ਕੋਈ ਗੱਲ ਨਹੀਂ ਕਰਨੀ ਮੈਂ ਇਹਨਾਂ ਨਾਲ। ਤੁਸੀਂ ਐਵੇਂ ਆਣ ਕੇ ਮੈਨੂੰ ਰੋਕਿਆ ਵਾ, ਮੈਨੂੰ ਸਗੋਂ ਇਹਨਾਂ ਦੇ ਮਾਰਨ ਦੇ ਵੀ ਹਿਸਾਬ ਬਰਾਬਰ ਹੋ ਜਾਣਾ ਸੀ।
ਨਵਦੀਪ, ਹੁਣ ਮੈਨੂੰ ਕੀ ਪਤਾ ਉਹਨਾਂ ਤੇਰੇ ਤੇ ਹੱਥ ਚੁੱਕਿਆ ਕਿ ਨਹੀਂ। ਹੁਣ ਮੇਰੇ ਸਾਹਮਣੇ ਤੇ ਤੂੰ ਹੀ ਚਪੇੜ ਮਾਰਨ ਲੱਗੀ ਨਾ ਉਹਨਾਂ ਦੇ।
ਪਿੰਦਰ, ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਚੁੱਕਿਆ ਵਾ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਮੈਨੂੰ ਛੱਡ ਕੇ ਤੁਸੀਂ ਬਗਾਨਿਆਂ ਤੇ ਯਕੀਨ ਕਰਨ ਡਏ ਹੋ।
ਨਵਦੀਪ, ਆ ਬਕਵਾਸ ਬੰਦ ਕਰ।
ਭਾਜੀ, ਤੁਸੀਂ ਇੱਥੇ ਬਹੋ, ਤੂੰ ਵੀ ਆਪਣਾ ਨੱਕ ਬੰਦ ਕਰ। ਭਾਜੀ ਖਪੇ ਤਪੇ ਆਏ ਨੇ, ਮੈਂ ਪਾਣੀ ਲਿਆਉਂਦੀ। ਭਾਜੀ, ਬਹੋ ਇੱਥੇ।
ਸਾਨੂੰ ਨੀ ਤੁਹਾਡੇ ਪਾਣੀ ਦੀ ਲੋੜ ਹੈਗੀ, ਕਿੱਡੇ ਹੁਣ ਚੰਗੇ ਬਣ ਬਣ ਕੇ ਵਿਖਾਉਂਦੇ ਨੇ ਉਹਨਾਂ ਨੂੰ।
ਮੈਂ ਨਾ ਤੈਨੂੰ ਨਹੀਂ ਪਾਣੀ ਲੱਗੀ ਦੇਣ, ਮੈਂ ਭਾਜੀ ਨੂੰ ਲੱਗੀ ਆ ਦੇਣ।
ਉਹ ਬਹਿ ਜਾ ਇੱਥੇ। ਤੇਰਾ ਨਾ ਉਦਾਂ ਦਿਮਾਗ ਖਰਾਬ ਹੋ ਗਿਆ ਏ।
ਪਿੰਦਰ, ਮੇਰਾ ਕਾਹਦਾ ਦਿਮਾਗ ਖਰਾਬ ਹੋਇਆ ਵਾ? ਉਹਨਾਂ ਦਾ ਨਹੀਂ ਕੋਈ ਕਸੂਰ ਹੈਗਾ।
ਮੈਨੂੰ ਪਤਾ ਹੁੰਦਾ ਨਾ ਵੀ ਇੱਥੇ ਤਮਾਸ਼ਾ ਲੱਗਾ ਤੇ ਮੈਂ ਆਉਣਾ ਹੀ ਨਹੀਂ। ਤੇਰਾ ਫੋਨ ਲਾਉਣਾ, ਫੋਨ ਵੀ ਨਹੀਂ ਚੁੱਕਣ ਡਈ।
ਮੇਰਾ ਫੋਨ ਬੰਦ ਹੋ ਗਿਆ ਵਾ।
ਬੰਦ ਹੋ ਗਿਆ ਏ। ਤੇਰਾ ਘਰ ਬਾਰ ਹੀ ਇਹੋ ਹਾਲ ਰਹਿੰਦਾ ਏ।
ਕੀ ਪਿੰਦਰ, ਮੈਂ ਇਹਨਾਂ ਨੂੰ ਤੰਗ ਕਰਦੀ ਆ?
ਉਹ ਜਿਹੜਾ ਦਿਮਾਗ ਨਾ, ਇਹਨੂੰ ਕਿਸੇ ਚੰਗੇ ਬੰਨੇ ਵੀ ਚਲਾ ਲਿਆ ਕਰ।
ਠੀਕ ਆ, ਹੁਣ ਤੁਸੀਂ ਵੀ ਆਣ ਕੇ ਨਾ ਮੇਰੇ ਦੁਆਲੇ ਹੋ ਜਾਓ, ਉਹਨਾਂ ਨੂੰ ਨਾ ਕੁਝ ਕਿਹੋ ਵੀ। ਤੁਹਾਨੂੰ ਤੇ ਉਹ ਚੰਗੀਆਂ ਲੱਗਦੀਆਂ ਨੇ, ਮੈਂ ਤਾਂ ਤੁਹਾਨੂੰ ਮਾੜੀ ਲੱਗਦੀ ਆ।
ਦੁਆਲੇ ਹੋਣ ਦੀ ਨਹੀਂ ਗੱਲ, ਇੱਧਰ ਇਹ ਮੇਰੀ ਗੱਲ ਸੁਣ। ਇੱਧਰ ਇਹ ਤੂੰ ਨਿਆਣੀ ਤੇ ਹੈ ਨਹੀਂ ਐ, ਇੱਥੇ ਰਹਿਣ ਆਈ ਕਿ ਤਮਾਸ਼ਾ ਲਾਉਣ ਆਈ ਐ? ਮੈਨੂੰ ਪਤਾ ਹੁੰਦਾ ਤੈਨੂੰ ਮੈਂ ਇੱਥੇ ਛੱਡ ਕੇ ਨਾ ਜਾਂਦਾ।
ਮੈਂ ਤੇ ਆਪ ਗਲਤੀ ਕਰ ਲਈ ਇੱਥੇ ਆਣ ਕੇ, ਇਹ ਤੇ ਮੇਰੀਆਂ ਉਦਣ ਦੀਆਂ ਪੇਸ਼ ਪਈਆਂ ਨੇ।
ਨਵਦੀਪ, ਹੁਣ ਜੇ ਇੱਕ ਵੀ ਮੂੰਹ ਚੋਂ ਲਫ਼ਜ਼ ਕੱਢਿਆ ਨਾ, ਮੈਂ ਤੇਰਾ ਚਪੇੜ ਮਾਰ ਦੇਣੀ ਏ।
ਮਾਰ ਲਓ ਹੁਣ ਤੁਸੀਂ ਵੀ ਚਪੇੜਾਂ, ਅੱਗੇ ਉਹ ਚਪੇੜਾਂ ਮਾਰ ਮਾਰ ਨਹੀਂ ਰੱਜੇ, ਹੁਣ ਤੁਸੀਂ ਵੀ ਮਾਰ ਲਓ। ਮੈਂ ਦੱਸੋ ਕਿੱਥੇ ਜਾਵਾਂ, ਕਿਹੜੇ ਢੱਠੇ ਖੂਹ 'ਚ ਜਾ ਕੇ ਪਵਾਂ?
ਆ ਚੰਗਾ ਸੋਹਣਾ ਤਮਾਸ਼ਾ ਲਾਇਆ ਇਹਨਾਂ, ਨਾਲੇ ਮੇਰੀ ਇੱਜ਼ਤ ਬਣਾਉਣ ਡਈ ਏ।
ਇੱਜ਼ਤ ਬਣਾਉਂਦੀ ਆ ਤੁਹਾਡੀ, ਤੇ ਮੈਂ ਆਪਣੀ ਬੇਇੱਜ਼ਤੀ ਕਰਾਈ ਜਾਵਾਂ ਤੁਹਾਡੀ ਇੱਜ਼ਤ ਦੇ ਬਦਲੇ।
ਨਾ ਤੇਰੀ ਕਾਹਦੀ ਬੇਇੱਜ਼ਤੀ ਹੋ ਗਈ ਏ? ਉਹ ਮੈਨੂੰ ਪਤਾ ਤੇਰੀਆਂ ਆਦਤਾਂ ਦਾ, ਜਿੱਦਾਂ ਉੱਥੇ ਕਰਨੀ ਉਦਾਂ ਹੀ ਤੇ ਇੱਥੇ ਕਰਦੀ ਹੋਏਗੀ।
ਉਹ ਕੁਛ ਨਹੀਂ ਕੀਤਾ ਮੈਂ ਇੱਥੇ, ਇਹ ਜਾਣ ਬੁੱਝ ਕੇ ਮੇਰੇ ਨਾਲ ਡਏ ਨੇ ਏਦਾਂ ਕਰਨ।
ਨਵਦੀਪ, ਤੂੰ ਆਹ ਤਮਾਸ਼ਾ ਜਿਹਾ ਨਾ ਬੰਦ ਕਰ, ਚੁੱਪ ਕਰਕੇ ਨਾ ਅੱਗੇ ਲੱਗ ਤੇ ਚੱਲ ਚੱਲੀਏ ਪਿੰਡ।
ਚਲੋ ਚੱਲੀਏ।
ਤੇ ਮੇਰੀ ਇੱਕ ਗੱਲ ਸੁਣ ਲੈ, ਆਪਣੇ ਨਾ ਹੁਣ ਇੱਕ ਗੱਲ ਦਿਮਾਗ ਚੋਂ ਕੱਢ ਦੀਂ ਵੀ ਤੈਨੂੰ ਮੈਂ ਇੱਥੇ ਮੁੜ ਕੇ ਲੈ ਕੇ ਆਵਾਂਗਾ। ਸਾਰੀ ਉਮਰ ਹੁਣ ਉੱਥੇ ਰਹੇਂਗੀ। ਤੂੰ ਤਾਂ ਮੈਨੂੰ ਸ਼ੁਦਾਈ ਬਣਾ ਹੜਿਆ ਏ। ਉਹ ਕੀ ਆਂਦੇ ਹੋਣਗੇ?
ਕੁਛ ਨਹੀਂ ਆਂਦੇ ਉਹ, ਉਹਨਾਂ ਨੇ ਕੀ ਕਹਿਣਾ ਵਾ ਤੁਹਾਨੂੰ? ਨਾਲੇ ਮੈਂ ਆਪਣੇ ਪੇਕੇ ਆਉਣਾ ਵਾ, ਆਹ ਭਲਾ ਕਿੱਦਾਂ ਦੀ ਗੱਲ ਹੋਈ ਕਿ ਤੈਨੂੰ ਮੈਂ ਇੱਥੇ ਨਹੀਂ ਵੜਨ ਦੇਣਾ? ਇਹਨਾਂ ਨਾਲ ਭਾਵੇਂ ਮੈਂ ਨਾ ਬੋਲਾਂ, ਪਰ ਮੇਰੀ ਮਾਂ ਤੇ ਹੈਗੀ ਹੈ ਨਾ, ਮੇਰੇ ਭਰਾ ਨੇ, ਉਹਨਾਂ ਦੇ ਮੂੰਹ ਨੂੰ ਮੈਂ ਇੱਥੇ ਆਉਣਾ ਵਾ। ਆਹ ਨਹੀਂ ਮੈਂ ਗੱਲ ਸੁਣਨੀ ਹੈਗੀ ਵੀ ਮੈਂ ਇੱਥੇ ਨਹੀਂ ਆਉਣਾ ਵੀ।
ਠੀਕ ਆ, ਪਰ ਰੋਜ਼ ਦਿਹਾੜੀ ਲਾ ਛੱਡੀ ਕਰੀਂ ਤਮਾਸ਼ਾ ਇੱਥੇ ਆਣ ਕੇ। ਉਹ ਜਿਹੜੀ ਤੇਰੀ ਮਾੜੀ ਮੋਟੀ ਇੱਜ਼ਤ ਕਰਦੀਆਂ ਨੇ ਨਾ, ਇਹਨਾਂ ਇਹ ਵੀ ਨਹੀਂ ਕਰਿਆ ਕਰਨੀ।
ਅੱਗੇ ਤੇ ਬੜੀ ਕਰਦੀਆਂ ਵਾ ਨਾ, ਅੱਗੇ ਵੀ ਮੇਰੇ ਸਿਰ 'ਚ ਜੁੱਤੀਆਂ ਹੀ ਮਾਰਦੀਆਂ ਨੇ।
ਇੱਧਰ ਇਹ ਆਪਣੇ ਹੱਥ ਵੱਸ ਹੁੰਦਾ ਵਾ, ਜੇ ਕਰਾਂਗੇ ਤੇ ਕਰਾਵਾਂਗੇ। ਜਿੱਦਾਂ ਹੁਣ ਤੂੰ ਡਈ, ਅਗਲਿਆਂ ਵੀ ਇਦਾਂ ਹੀ ਬੋਲਣਾ ਅੱਗੋਂ।
ਮੈਂ ਤਾਂ ਉਹਨਾਂ ਨਾਲ ਬੜੇ ਪਿਆਰ ਨਾਲ ਬੋਲਦੀ ਆ, ਉਹੀ ਨਹੀਂ ਮੈਨੂੰ ਚੰਗਾ ਸਮਝਦੀਆਂ। ਦੋਵੇਂ ਜਣੀਆਂ ਹਰ ਵਕਤ ਮੈਨੂੰ ਜ਼ਹਿਰੀ ਅੱਖੀਂ ਵੇਂਹਦੀਆਂ ਰਹਿੰਦੀਆਂ ਨੇ।
ਉਹ ਨਵਦੀਪ, ਦੂਜੀ ਨੂੰ ਤੇ ਆਈ ਨੂੰ ਕਿਹੜੇ ਦਿਨ ਹੋਏ ਨੇ, ਤੂੰ ਉਹਦੇ ਵੱਲ ਵੀ ਹੋ ਗਈ। ਫਿਰ ਇੱਥੋਂ ਤੂੰ ਸੋਚ ਵੀ ਕਿੱਡੀ ਕੁ ਤੂੰ ਚੰਗੀ ਹੋਏਂਗੀ।
ਉਹ ਵੀ ਇਹਦੇ ਵਰਗੀ ਆ।
ਉਹ ਚੱਲ ਠੀਕ ਆ ਬਾਬਾ, ਮੈਂ ਨਹੀਂ ਤੇਰੇ ਨਾਲ ਜਿੱਦਦਾ।
ਰਹਿੰਦੀਆਂ ਨੇ।
ਪਤਾ ਨਹੀਂ ਕੀ ਖਾਧਾ ਤੂੰ ਤੇ। ਨਵਦੀਪ, ਹੱਕ ਲੈਣੇ ਜਾਂ ਕੋਈ ਰੋਣ ਧੋਣ ਬੰਦ ਕਰ ਤੇ ਚੁੱਪ ਕਰਕੇ ਤੇ ਅੱਗੇ ਲੱਗ ਤੇ ਚੱਲ ਚੱਲੀਏ। ਉੱਠ ਤਾਂ।
ਭਾਜੀ, ਪਾਣੀ ਤੇ ਪੀ ਲਓ।
ਉਹ ਨਹੀਂ ਭਾਬੀ ਜੀ, ਪਾਣੀ ਪੂਣੀ ਨਹੀਂ ਪੀਣਾ।
ਹਾਏ, ਪਹਿਲਾਂ ਪਾਣੀ ਪੀ ਲਓ, ਫਿਰ ਮੈਂ ਚਾਹ ਬਣਾਉਣੀ, ਫੇਰ ਚੱਲ ਜਿਓ ਠਹਿਰ ਕੇ।
ਚਾਹ ਨਹੀਂ ਪੀਣੀ, ਬਸ ਅਸੀਂ ਚੱਲੀਏ। ਤੇ ਨਾਲੇ ਨਾ ਆਹ ਤੁਹਾਡਾ 5000 ਰੁਪਇਆ ਜਿਹੜਾ ਇਹਨੇ ਸੈਂਡ ਕੀਤਾ ਸੀ।
ਨਾਲ ਤੂੰ ਤੇ 10,000 ਲਿਆ ਸੀ।
10 ਹੀ?
ਹਾਂਜੀ, ਇਹਨੇ 10 ਲਿਆ ਸੀ।
ਚਲੋ ਕੋਈ ਨਹੀਂ, ਫਿਰ 10 ਹੀ ਹੋਣਾ ਵਾ, ਮੈਨੂੰ ਨਾ 5 ਹੀ ਸੈਂਡ ਹੋਇਆ ਤੇ ਬਾਕੀ ਮੈਂ ਤੁਹਾਨੂੰ ਨਾ ਘਰੇ ਜਾ ਕੇ ਕਰ ਦਾਂਗਾ।
ਚਲੋ ਕੋਈ ਨਹੀਂ, ਮੈਂ ਤੇ ਕਹਿ ਸਗੋਂ ਬਹਿ ਜਾਂਦੇ, ਚਾਹ ਪਾਣੀ ਪੀ ਕੇ ਜਾਂਦੇ।
ਉਹ ਨਹੀਂ ਨਹੀਂ, ਬਸ ਚੱਲੀਏ, ਚੱਲ ਆ ਗਾ।
ਕਿੱਡੀ ਚਲਾਕ ਆ, ਮੇਰੇ ਕੋਲ 10,000 ਲਿਆ ਵਾ ਤੇ ਭਾਜੀ ਨੂੰ 5 ਸੈਂਡ ਕੀਤਾ ਵਾ। ਚੰਗਾ ਹੋਇਆ ਜਿਹੜੇ ਭਾਜੀ ਉੱਤੋਂ ਹੀ ਆ ਗਏ ਨੇ, ਨਾਲੇ ਇਹਦੀ ਸੱਚਾਈ ਦਾ ਪਤਾ ਲੱਗ ਗਿਆ। ਘਰ ਜਾ ਕੇ ਨਾ ਇਹਦੀ ਹੋਰ ਸੇਵਾ ਹੋਵੇਗੀ।